ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਵਾਏਂ ਤੋਂ ਬਾਅਦ ਬੱਬੂ ਮਾਨ ਅਮਿਤੋਜ ਮਾਨ ਦੇ ਨਾਲ ਇੱਕ ਵਾਰ ਫਿਰ ਤੋਂ ਧੁੰਮਾਂ ਪਾਉਣ ਲਈ ਤਿਆਰ ਆ ਜੀ ਫਿਲਮ ਸੁੱਚਾ ਸੂਰਮਾ ਦੇ ਰਾਹੀਂ। ਪਤਾ ਲੱਗਾ ਕਿ ਸਰਬਜੀਤ ਚੀਮਾ ਨੇ ਵੀ ਕਹਿੰਦੇ ਰੋਲ ਕੀਤਾ ਬੱਬੂ ਮਾਨ ਦੇ ਨਾਲ। ਪਰ ਦੋਸਤੋ, ਇਸ ਫਿਲਮ ਤੋਂ ਬੜੀਆਂ ਉਮੀਦਾਂ ਨੇ। ਬੱਬੂ ਮਾਨ ਬਹੁਤ ਦੇਰ ਬਾਅਦ ਆ ਰਿਹਾ ਆ ਫਿਲਮ ਨੂੰ ਲੈ ਕੇ। ਕਹਿਣ ਦਾ ਮਤਲਬ, ਹੁਣ ਉਹ ਲਾਈਵ ਸ਼ੋਅ ਦੇ ਵਿੱਚ ਹੀ ਬਿਜ਼ੀ ਸੀ ਕਈ ਸਮੇਂ ਤੋਂ, ਪਰ ਹੁਣ ਬੱਬੂ ਮਾਨ ਇਹ ਫਿਲਮ ਕਦੋਂ ਰਿਲੀਜ਼ ਕਰਦੇ ਆ, ਹਾਲੇ ਕੋਈ ਪਤਾ ਨਹੀਂ। ਪਰ ਸੁੱਚਾ ਸੂਰਮਾ ਦੀ ਕਹਿੰਦੇ 90% ਜਿਹੜੀ ਕਿ 100% ਹੀ ਉਹਦੀ ਜਿਹੜੀ ਸ਼ੂਟਿੰਗ ਆ, ਉਹ ਸਮਾਪਤ ਹੋ ਚੁੱਕੀ ਆ, ਪੂਰੀ ਹੋ ਚੁੱਕੀ ਆ, ਸਾਰਾ ਕੰਮਕਾਜ ਹੋ ਚੁੱਕਾ ਆ। ਤੇ ਜਿਹੜੇ ਬੱਬੂ ਮਾਨ ਦੇ ਕੱਟੜ ਫੈਨ ਆ, ਉਹਨਾਂ ਨੂੰ ਬੇਸਬਰੀ ਨਾਲ ਇੰਤਜ਼ਾਰ ਆ ਕਿ ਜਿਵੇਂ ਹਸ਼ਰ ਨੇ ਖੂਤੀ ਪਾਈ ਸੀ ਸਿਨੇਮੇ 'ਚ, ਇਸ ਵਾਰ ਸੁੱਚਾ ਸੂਰਮਾ ਔਰ ਬੱਬੂ ਮਾਨ ਐਨ ਪੂਰੀ ਖੁੱਤ ਪਾਉਣਗੇ ਤੇ ਸਿਨੇਮੇ ਨੂੰ ਜਾਣ ਨੂੰ ਤਿਆਰ ਬੈਠੇ ਆ ਬੱਬੂ ਮਾਨ ਦੇ ਕੱਟੜ ਜਿਹੜੇ ਫੈਨ ਆ, ਕਿਉਂਕਿ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਆ ਮਾਨ ਸਾਹਿਬ ਦੀਆਂ ਫਿਲਮਾਂ ਦਾ ਵੀ ਤੇ ਗੀਤਾਂ ਦਾ ਵੀ। ਕੁਝ ਲੋਕ ਵਿੱਚ ਕਰਦੇ ਰਹਿੰਦੇ ਆ ਵੀ ਨਹੀਂ, ਪਰ ਜੋ ਇੱਕ ਕਰੇਜ਼ ਪੰਜਾਬ ਦੇ ਵਿੱਚ, ਜਿੰਨਾ ਕਰੇਜ਼ ਬੱਬੂ ਮਾਨ ਦਾ ਔਰ ਇਹਨਾਂ 25 ਸਾਲਾਂ ਦੇ ਵਿੱਚ ਦੇਖਿਆ ਆ, 25 ਸਾਲ ਇੰਨਾ ਕਰੇਜ਼ ਬਰਕਰਾਰ ਰੱਖਣਾ ਬਹੁਤ ਹੀ ਮੁਸ਼ਕਲ ਦਾ ਕੰਮ ਹੁੰਦਾ ਆ। ਸਾਲ 2 ਸਾਲਾਂ ਦੇ ਵਿੱਚ, 4 ਸਾਲਾਂ ਦੇ ਵਿੱਚ ਹੀ ਕਈ ਕਲਾਕਾਰ ਉੱਠਦੇ ਆ ਤੇ ਬਹਿ ਜਾਂਦੇ ਆ, ਕਦੋਂ ਆਏ ਕਦੋਂ ਗਏ। ਇੰਨਾ ਲੰਮਾ ਸਮਾਂ, ਇੰਨਾ ਲੰਮਾ ਸਮਾਂ ਆਪਣੇ ਆਪ ਨੂੰ ਸਟੈਬਲਿਸ਼ ਰੱਖਣਾ ਬਹੁਤ ਮੁਸ਼ਕਲ ਦਾ ਕੰਮ ਆ, ਜਿਹੜਾ ਕਿ ਬੱਬੂ ਮਾਨ ਨੇ ਬਾਖੂਬੀ ਕਰਕੇ ਦਿਖਾਇਆ। ਬਹੁਤ ਫਿਲਮਾਂ ਬਣਾਈਆਂ, ਤੁਹਾਨੂੰ ਵੀ ਪਤਾ ਹੀ ਆ। ਉਹਨਾਂ ਵਿੱਚੋਂ ਮੈਂ ਤਾਂ ਸਿੱਧੀ ਗੱਲ ਕਰੂੰਗਾ, ਹਵਾਏਂ ਬੈਸਟ, ਜਿਹੜੀ ਕਿ ਘੈਂਟ ਫਿਲਮ ਸੀਗੀ ਹਵਾਏਂ, ਹਨਾ? ਤੇ ਫਿਰ ਹਸ਼ਰ, ਹਸ਼ਰ ਏ ਲਵ ਸਟੋਰੀ ਨੇ ਤਾਂ ਤੁਹਾਨੂੰ ਪਤਾ ਹੀ ਆ, ਕਮਾਲਾਂ ਕਰ ਦਿੱਤੀਆਂ ਸੀ। ਉਹਦੇ ਗਾਣੇ ਇੰਨੇ ਹਿੱਟ ਹੋਏ ਆ, ਅੱਜ ਵੀ ਲੋਕਾਂ ਦੇ ਮੂੰਹ ਤੇ ਚੜ੍ਹੇ ਹੋਏ ਗੀਤ ਨੇ ਹਸ਼ਰ ਫਿਲਮ ਦੇ। ਤੇ ਹਸ਼ਰ ਫਿਲਮ ਦੇ ਕੱਲੇ ਕੱਲੇ ਡਾਇਲੌਗ ਲੋਕਾਂ ਨੂੰ ਯਾਦ ਨੇ। ਤੇ ਉਸ ਚੀਜ਼ ਦੀ ਉਮੀਦ ਹੁਣ ਸੁੱਚਾ ਸੂਰਮਾ ਤੋਂ ਬੱਬੂ ਮਾਨ ਦੇ ਜਿਹੜੇ ਕੱਟੜ ਫੈਨ ਆ, ਉਹ ਕਰ ਰਹੇ ਆ ਕਿ ਅਸੀਂ ਉਹੀ ਬੱਬੂ ਮਾਨ ਨੂੰ ਮੁੜ ਕੇ ਦੇਖਣਾ ਚਾਹੁੰਦੇ। ਤੇ ਇੱਕ ਗੱਲ ਇਹ ਹੈਗੀ ਆ ਕਿ ਬੱਬੂ ਮਾਨ ਆਪਣੇ ਜਿਹੜੇ ਪਿਆਰੇ ਆ, ਚਾਹੁਣ ਵਾਲੇ ਆ, ਉਹਨਾਂ ਨੂੰ ਕਾਫੀ ਪਿਆਰ ਕਰਦੇ ਨੇ, ਕਾਫੀ ਉਹਨਾਂ ਦਾ ਫਿਕਰ ਵੀ ਕਰਦੇ ਨੇ। ਤੇ ਹੁਣ ਦੋਸਤੋ, ਜਲਦੀ ਬੱਬੂ ਮਾਨ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਸੁੱਚਾ ਸੂਰਮਾ ਦੇ ਨਾਲ ਹਾਜ਼ਰ ਹੋ ਰਹੇ ਆ। ਤੇ ਕਈ ਲੋਕਾਂ ਨੂੰ ਇਹ ਲੱਗਦਾ ਸੀ ਕਿ ਸ਼ਾਇਦ ਹੁਣ ਬੱਬੂ ਮਾਨ ਨੇ ਫਿਲਮਾਂ ਕਰਨੀਆਂ ਨਹੀਂ, ਉਹ ਹਟ ਜਾਊਗਾ, ਪਰ ਨਹੀਂ ਦੋਸਤ, ਬੱਬੂ ਮਾਨ ਕਦੇ ਵੀ ਨਹੀਂ ਪਿੱਛੇ ਹਟ ਸਕਦਾ, ਕਿਉਂਕਿ ਬੱਬੂ ਮਾਨ ਦੇ ਖੂਨ ਦੇ ਵਿੱਚ ਆ ਐਕਟਿੰਗ ਵੀ ਔਰ ਸਿੰਗਿੰਗ ਵੀ, ਉਹ ਇਸ ਚੀਜ਼ ਤੋਂ ਕਦੇ ਪਿੱਛੇ ਹੋ ਹੀ ਨਹੀਂ ਸਕਦਾ। ਤਾਂ ਉਸ ਤੋਂ ਜ਼ਿਆਦਾ ਉਹਨੂੰ ਚਾਹਣ ਵਾਲਿਆਂ ਦੇ ਖੂਨ ਵਿੱਚ ਬੱਬੂ ਮਾਨ ਵਸਿਆ ਹੋਇਆ, ਜਿਹੜੇ ਬੱਬੂ ਮਾਨ ਨੂੰ ਪਿਆਰ ਕਰਦੇ ਨੇ, ਅੱਜ ਤੋਂ ਨਹੀਂ, ਉਹ 20-25 ਸਾਲਾਂ ਤੋਂ ਇਸ ਤਰ੍ਹਾਂ ਹੀ ਬਰਕਰਾਰ ਪਿਆਰ ਕਰ ਰਹੇ ਨੇ। ਤੇ ਤੁਸੀਂ ਦੋਸਤੋ ਇਹਦੇ ਬਾਰੇ ਕੀ ਕਹਿਣਾ ਚਾਹੋਗੇ, ਜਰੂਰ ਦੱਸਿਓ। ਧੰਨਵਾਦ।